ਅਰੁਣਾਚਲ ਪ੍ਰਦੇਸ਼ ਦੀਆਂ ਪਹਾੜੀ ਲੜੀਆਂ ਦੇ ਵਿਚਕਾਰ ਸਥਿਤ ਦੁਨੀਆ ਦਾ ਸਭ ਤੋਂ ਵੱਡਾ ਮੱਠ, ਜਿੱਥੇ ਹਾਲ ਹੀ ਵਿੱਚ ਇੱਕ ਜਵਾਨ ਲੜਕਾ ਨਵਾਂ-ਨਵਾਂ ਭਿਕਸ਼ੂ ਬਣਿਆ। ਇੱਕ ਦਿਨ ਮੁੱਖ ਭਿਕਸ਼ੂ ਅਤੇ ਉਹ ਨਵਾਂ ਲੜਕਾ ਦੇਸ਼ ਭ੍ਰਮਣ ਲਈ ਨਿਕਲ ਪਏ। ਦੋਵੇਂ ਕਈ ਪਿੰਡਾਂ ਅਤੇ ਸ਼ਹਿਰਾਂ ਵਿੱਚੋਂ ਲੰਘੇ, ਅਨੇਕਾਂ ਲੋਕਾਂ ਨਾਲ ਮਿਲੇ। ਉਹਨਾਂ ਦੇ ਜੀਵਨ ਦੇ ਨਾਲ ਜੁੜੇ ਹੋਏ ਅਨੁਭਵ ਉਹਨਾਂ ਨੇ ਲੋਕਾਂ ਨਾਲ ਸਾਂਝੇ ਕੀਤੇ। ਇੱਕ ਦਿਨ ਅਚਾਨਕ ਤੇਜ਼ ਬਾਰਿਸ਼ ਅਤੇ ਤੂਫਾਨ ਨੇ ਉਹਨਾਂ ਨੂੰ ਰਸਤੇ ਵਿੱਚ ਰੋਕ ਦਿੱਤਾ। ਉਹ ਨਜ਼ਦੀਕੀ ਇੱਕ ਧਰਮਸ਼ਾਲਾ ਵਿੱਚ ਪਹੁੰਚੇ। ਧਰਮਸ਼ਾਲਾ ਵਿੱਚ ਮੌਜੂਦ ਸਾਰੇ ਲੋਕ ਬਾਰਿਸ਼ ਦੇ ਸੁੰਦਰ ਨਜ਼ਾਰੇ ਦਾ ਆਨੰਦ ਲੈ ਰਹੇ ਸੀ। ਕੁਝ ਹੱਸੀ ਮਜ਼ਾਕ ਕਰ ਰਹੇ ਸੀ ਤਾਂ ਕੁਝ ਗਰਮ ਚਾਹ ਦਾ ਆਨੰਦ ਲੈ ਰਹੇ ਸੀ। ਪਰ ਧਰਮਸ਼ਾਲਾ ਦਾ ਪ੍ਰਬੰਧਕ, ਜੋ ਕੋਨੇ ਵਿੱਚ ਬੈਠਾ ਸੀ, ਇੱਕਦਮ ਅਲੱਗ ਦੁਨੀਆ ਵਿੱਚ ਗੁਆਚਿਆ ਹੋਇਆ ਸੀ। ਉਸ ਦੇ ਚਿਹਰੇ ਤੋਂ ਡੂੰਘੀ ਚਿੰਤਾ ਦੀਆਂ ਲਕੀਰਾਂ ਸਾਫ਼ ਦਿਖਾਈ ਦੇ ਰਹੀਆਂ ਸਨ। ਮੁੱਖ ਭਿਕਸ਼ੂ ਦੀ ਨਜ਼ਰ ਉਸ ਪ੍ਰਬੰਧਕ ਤੇ ਪਈ। ਉਹਨਾਂ ਨੇ ਧਿਆਨ ਨਾਲ ਉਸ ਨੂੰ ਦੇਖਿਆ ਤੇ ਨੇੜੇ ਜਾ ਕੇ ਬਹੁਤ ਹੀ ਸ਼ਾਂਤ ਆਵਾਜ਼ ਵਿੱਚ ਪੁੱਛਿਆ, ਤੁਸੀਂ ਇੰਨੇ ਉਦਾਸ ਕਿਉਂ ਹੋ? ਇਸ ਮੌਸਮ ਦੀਆਂ ਖੁਸ਼ੀਆਂ ਤੁਹਾਡੇ ਤੱਕ ਕਿਉਂ ਨਹੀਂ ਪਹੁੰਚ ਪਾ ਰਹੀਆਂ? ਪਹਿਲਾਂ ਤਾਂ ਉਸ ਵਿਅਕਤੀ ਨੇ ਭਿਕਸ਼ੂ ਦੀਆਂ ਗੱਲਾਂ ਨੂੰ ਟਾਲਣ ਦੀ ਕੋਸ਼ਿਸ਼ ਕੀਤੀ, ਪਰ ਥੋੜ੍ਹੀ ਬਹੁਤ ਇੱਧਰ-ਉੱਧਰ ਦੀਆਂ ਗੱਲਾਂ ਤੋਂ ਬਾਅਦ ਉਸ ਨੇ ਆਪਣੀ ਅਸਲ ਸਮੱਸਿਆ ਦੱਸਣੀ ਸ਼ੁਰੂ ਕੀਤੀ। ਉਸ ਨੇ ਕਿਹਾ, ਮੈਂ ਜੋ ਵੀ ਕਰਦਾ ਉਸ ਵਿੱਚ ਕੁਝ ਨਾ ਕੁਝ ਗੜਬੜ ਹੋ ਰਹੀ ਆ। ਮੈਂ ਬਹੁਤ ਮਿਹਨਤ ਕਰ ਰਿਹਾ, ਪਰ ਫਿਰ ਵੀ ਕਿਤੇ ਵੀ ਚੰਗਾ ਕੰਮ ਨਹੀਂ ਮਿਲ ਪਾ ਰਿਹਾ। ਨਾ ਹੀ ਘਰਦਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰ ਪਾ ਰਿਹਾ ਤੇ ਨਾ ਹੀ ਮੇਰੀ ਪਤਨੀ ਅਤੇ ਮੇਰੇ ਦੋਵੇਂ ਬੱਚਿਆਂ ਦੀਆਂ। ਮੇਰੀ ਪਤਨੀ ਤੇ ਮੇਰੇ ਦੋਵੇਂ ਬੱਚੇ ਆਪਣਾ ਮਨ ਮਾਰ-ਮਾਰ ਕੇ ਰਹਿੰਦੇ ਨੇ, ਇਹ ਸੋਚ ਕੇ ਕਿ ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ। ਮੈਂ ਨਾ ਤਾਂ ਚੰਗਾ ਪਿਤਾ ਬਣ ਪਾਇਆ ਅਤੇ ਨਾ ਹੀ ਚੰਗਾ ਪਤੀ। ਵਿਅਕਤੀ ਦੀ ਇਹ ਗੱਲ ਸੁਣ ਕੇ ਚੇਲੇ ਤੋਂ ਰਿਹਾ ਨਾ ਗਿਆ ਅਤੇ ਉਸਨੇ ਵਿਅਕਤੀ ਤੋਂ ਪੁੱਛ ਹੀ ਲਿਆ ਕਿ ਤੁਸੀਂ ਕਿਤੇ ਕਿਸੇ ਹੋਰ ਚੰਗੀ ਆਮਦਨ ਵਾਲੇ ਕੰਮ ਦੀ ਭਾਲ ਕਰ ਰਹੇ ਹੋ? ਇਸ ਤੇ ਵਿਅਕਤੀ ਨੇ ਕਿਹਾ, ਇਸ ਦਾ ਕੋਈ ਫਾਇਦਾ ਨਹੀਂ, ਮੈਨੂੰ ਜ਼ਿਆਦਾ ਆਮਦਨ ਵਾਲਾ ਕੰਮ ਨਹੀਂ ਮਿਲ ਪਾਵੇਗਾ, ਕਿਉਂਕਿ ਅੱਜ ਕੱਲ੍ਹ ਇਹ ਇੰਨਾ ਆਸਾਨ ਨਹੀਂ ਹੈ। ਇੰਨੀ ਮਹਿੰਗਾਈ ਵਿੱਚ ਛੋਟੀ ਜਿਹੀ ਜ਼ਰੂਰਤ ਲਈ ਵੀ ਮੋਟੀ ਰਕਮ ਚੁਕਾਉਣੀ ਪੈਂਦੀ ਹੈ। ਇਸ ਤਰ੍ਹਾਂ ਜ਼ਿੰਦਗੀ ਕਿਵੇਂ ਕੱਟੇਗੀ? ਵਿਅਕਤੀ ਦੇ ਮੂੰਹੋਂ ਇਹ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਮੁੱਖ ਭਿਕਸ਼ੂ ਨੇ ਬਹੁਤ ਸ਼ਾਂਤ ਆਵਾਜ਼ ਵਿੱਚ ਕਿਹਾ, ਤੁਹਾਡੇ ਮਨ ਵਿੱਚ ਬਹੁਤ ਬੋਝ ਹੈ ਨਾ? ਜਿਵੇਂ ਸੋਚਿਆ ਸੀ ਉਵੇਂ ਨਹੀਂ ਹੈ। ਇਸ ਤੇ ਵਿਅਕਤੀ ਨੇ ਕਿਹਾ, ਹਾਂ, ਤੁਸੀਂ ਸਹੀ ਕਹਿ ਰਹੇ ਹੋ। ਮੈਂ ਹਰ ਦਿਨ ਇਸੇ ਚਿੰਤਾ ਵਿੱਚ ਉਲਝਿਆ ਰਹਿੰਦਾ। ਮੇਰੇ ਦਿਮਾਗ ਵਿੱਚ ਹਰ ਵਕਤ ਇਹੀ ਚੱਲਦਾ ਰਹਿੰਦਾ ਹੈ ਕਿ ਮੈਂ ਕਿਤੇ ਭੱਜ ਜਾਵਾਂ ਇਹਨਾਂ ਸਭ ਤੋਂ ਦੂਰ। ਤੁਸੀਂ ਭਿਕਸ਼ੂਆਂ ਦੀ ਜ਼ਿੰਦਗੀ ਸਾਡੇ ਤੋਂ ਬਹੁਤ ਚੰਗੀ ਹੈ। ਤੁਹਾਡੇ ਕੋਲ ਕੋਈ ਚਿੰਤਾ ਜਾਂ ਤਣਾਅ ਨਹੀਂ ਹੈ। ਵਿਅਕਤੀ ਦੀ ਇਹ ਗੱਲ ਚੇਲੇ ਨੂੰ ਵੀ ਸਹੀ ਲੱਗੀ। ਉਸ ਨੂੰ ਲੱਗਾ ਕਿ ਵਿਅਕਤੀ ਦਾ ਇਸ ਤਰ੍ਹਾਂ ਚਿੰਤਾ ਕਰਨਾ ਜਾਇਜ਼ ਹੈ। ਜਿਹੜਾ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਨਾ ਕਰ ਪਾਵੇ, ਘਰ ਚਲਾਉਣ ਲਈ ਪੈਸੇ ਨਾ ਹੋਣ, ਨੌਕਰੀ ਦੀ ਚਿੰਤਾ ਹੋਵੇ ਤੇ ਜ਼ਿੰਦਗੀ ਵਿੱਚ ਜਿਵੇਂ ਸੋਚਿਆ ਸੀ ਉਵੇਂ ਨਾ ਹੋਇਆ ਹੋਵੇ, ਤਾਂ ਆਮ ਜਿਹੀ ਗੱਲ ਹੈ ਕਿ ਇਨਸਾਨ ਤਣਾਅ ਵਿੱਚ ਚਲਾ ਜਾਂਦਾ ਹੈ। ਉਸ ਨੂੰ ਕੋਈ ਚਿੰਤਾ ਨਾ ਹੋਵੇ, ਇਹ ਕਿਵੇਂ ਹੋ ਸਕਦਾ?
ਪਰ ਚੇਲਾ ਪੂਰੀ ਤਰ੍ਹਾਂ ਗਲਤ ਸੀ, ਕਿਉਂਕਿ ਵਿਅਕਤੀ ਦੀ ਇਸ ਗੱਲ ਦਾ ਜਵਾਬ ਗੁਰੂ ਨੇ ਇਸ ਤਰ੍ਹਾਂ ਦਿੱਤਾ ਕਿ ਚੇਲਾ ਵੀ ਹੈਰਾਨ ਰਹਿ ਗਿਆ। ਗੁਰੂ ਨੇ ਇੱਕ ਗੰਭੀਰ ਆਵਾਜ਼ ਵਿੱਚ ਕਿਹਾ, ਤੁਹਾਡੀ ਇੰਨੀ ਚਿੰਤਾ ਕਰਨ ਦੀ ਆਦਤ ਨਾਲ ਸ਼ਾਇਦ ਸਭ ਕੁਝ ਠੀਕ ਹੋ ਜਾਂਦਾ ਹੋਵੇਗਾ, ਹੈ ਨਾ? ਸੋਚੋ, ਜੇ ਇਹ ਵੀ ਨਾ ਹੁੰਦਾ ਤਾਂ ਤੁਸੀਂ ਕੀ ਕਰਦੇ? ਵਿਅਕਤੀ ਨੇ ਕਿਹਾ, ਮੈਂ ਸਮਝਿਆ ਨਹੀਂ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਗੁਰੂ ਨੇ ਫਿਰ ਉਸੇ ਗੰਭੀਰ ਲਹਿਜੇ ਵਿੱਚ ਕਹਿਣਾ ਸ਼ੁਰੂ ਕੀਤਾ, ਮਤਲਬ ਇਹ ਕਿ ਜੋ ਤੁਹਾਡੇ ਕੋਲ ਹੈ ਉਸ ਲਈ ਖੁਸ਼ ਨਾ ਹੋ ਕੇ ਜੋ ਕੋਲ ਨਹੀਂ ਹੈ ਉਸ ਦੇ ਪਿੱਛੇ ਪਰੇਸ਼ਾਨ ਹੋਣਾ। ਤੁਸੀਂ ਸਿਰਫ ਪਰੇਸ਼ਾਨੀਆਂ ਬਾਰੇ ਸੋਚਿਆ, ਚਿੰਤਾ ਕੀਤੀ ਅਤੇ ਉਸੇ ਚਿੰਤਾ ਨੂੰ ਪਾਲਣ ਲੱਗ ਪਏ। ਕੀ ਤੁਸੀਂ ਇਸ ਬਾਰੇ ਕਦੇ ਸੋਚਿਆ ਕਿ ਤੁਹਾਡੀ ਇਸ ਚਿੰਤਾ ਦੇ ਕਾਰਨ ਤੁਸੀਂ ਇਸ ਵੇਲੇ ਜੋ ਤੁਹਾਡੇ ਕੋਲ ਹੈ ਉਸ ਦਾ ਵੀ ਅਪਮਾਨ ਕਰ ਰਹੇ ਹੋ, ਜਦ ਕਿ ਤੁਹਾਡੇ ਘਰਦਿਆਂ ਦਾ ਪੇਟ ਉਸੇ ਨੌਕਰੀ ਨਾਲ ਭਰ ਰਿਹਾ ਜੋ ਤੁਸੀਂ ਇਸ ਵੇਲੇ ਕਰ ਰਹੇ ਹੋ ਤੇ ਜਿਸ ਤੋਂ ਤੁਸੀਂ ਪਰੇਸ਼ਾਨ ਹੋ, ਜਿਸ ਨੂੰ ਤੁਸੀਂ ਬੁਰਾ ਭਲਾ ਸਮਝ ਰਹੇ ਹੋ? ਇਸ ਲਈ ਤੁਹਾਨੂੰ ਸ਼ਾਂਤ ਹੋਣਾ ਚਾਹੀਦਾ ਹੈ, ਖੁਸ਼ ਹੋਣਾ ਚਾਹੀਦਾ ਹੈ, ਨਾ ਕਿ ਚਿੰਤਾ ਵਿੱਚ ਡੁੱਬੇ ਰਹਿਣਾ ਚਾਹੀਦਾ ਹੈ। ਵਿਅਕਤੀ ਨੇ ਕਿਹਾ, ਹਾਂ, ਪਰ ਜਿਨ੍ਹਾਂ ਸਮੱਸਿਆਵਾਂ ਨਾਲ ਮੈਂ ਜੂਝ ਰਿਹਾ ਉਹਨਾਂ ਦੀ ਮੈਨੂੰ ਚਿੰਤਾ ਹੁੰਦੀ ਹੈ। ਮੇਰੇ ਇਲਾਵਾ ਬਾਕੀ ਸਾਰੇ ਖੁਸ਼ ਨੇ, ਸਾਰੇ ਆਰਾਮ ਨਾਲ ਜ਼ਿੰਦਗੀ ਜੀ ਰਹੇ ਨੇ। ਮਨ ਕਰਦਾ ਕਿ ਕਿਤੇ ਭੱਜ ਜਾਵਾਂ ਜਿੱਥੇ ਸ਼ਾਂਤੀ ਮਿਲ ਸਕੇ। ਗੁਰੂ ਨੇ ਕਿਹਾ, ਹਾਂ, ਸਹੀ ਕਿਹਾ। ਤੁਹਾਡੇ ਇਲਾਵਾ ਬਾਕੀ ਹਰ ਇਨਸਾਨ ਖੁਸ਼ ਹੈ ਜੋ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਬੈਠਣ ਦੀ ਬਜਾਏ ਉਹਨਾਂ ਦਾ ਹੱਲ ਲੱਭਣ ਵਿੱਚ ਲੱਗਾ ਹੈ। ਕੀ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਹਰ ਇੱਕ ਕੀਮਤੀ ਮਿੰਟ ਨੂੰ ਘੁੱਟ-ਘੁੱਟ ਕੇ ਜੀ ਰਹੇ ਹੋ, ਨਾ ਜਾਣੇ ਕਿੰਨੀਆਂ ਚਿੰਤਾਵਾਂ ਨੂੰ ਆਪਣੇ ਸੀਨੇ ਤੇ ਦਬਾਏ ਹੋਏ ਆਪਣੀ ਜ਼ਿੰਦਗੀ ਨੂੰ ਇਉਂ ਹੀ ਗੁਆ ਰਹੇ ਹੋ? ਇੰਨੀ ਚਿੰਤਾ ਕਰਕੇ ਕੀ ਤੁਸੀਂ ਜ਼ਿੰਦਗੀ ਨੂੰ ਠੀਕ ਤਰ੍ਹਾਂ ਜਿਉਂਦੇ ਹੋ? ਵਿਅਕਤੀ ਨੇ ਕਿਹਾ, ਤੁਸੀਂ ਸਹੀ ਹੋ ਗੁਰੂ ਜੀ, ਪਰ ਕੋਈ ਇਨਸਾਨ ਇਸ ਤਰ੍ਹਾਂ ਕਿਵੇਂ ਹੋ ਸਕਦਾ ਕਿ ਉਸ ਦੀ ਜ਼ਿੰਦਗੀ ਵਿੱਚ ਕੋਈ ਚਿੰਤਾ, ਕੋਈ ਤਣਾਅ, ਕੋਈ ਮਾਯੂਸੀ ਨਾ ਹੋਵੇ? ਹਾਂ, ਮੈਂ ਮੰਨਦਾ ਕਿ ਤੁਸੀਂ ਇਸ ਸੰਸਾਰੀ ਜੀਵਨ ਤੋਂ ਦੂਰ ਹੋ, ਪਰ ਜੋ ਇਸ ਸੰਸਾਰ ਵਿੱਚ ਹੀ ਫਸੇ ਹੋਏ ਨੇ ਅਤੇ ਜੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਅੰਤ ਤੱਕ ਨਿਭਾਉਣਾ ਚਾਹੁੰਦੇ ਨੇ, ਉਹਨਾਂ ਸਾਰਿਆਂ ਦੀ ਜ਼ਿੰਦਗੀ ਵਿੱਚ ਇੰਨੀਆਂ ਚਿੰਤਾਵਾਂ ਹਨ ਕਿ ਹਰ ਕੋਈ ਲਗਭਗ ਮੇਰੇ ਵਰਗਾ ਹੀ ਹੈ। ਤੁਸੀਂ ਮੈਨੂੰ ਦੱਸੋ ਕਿ ਮੈਂ ਇੰਨੀ ਚਿੰਤਾ ਕਰਕੇ ਕੁਝ ਗਲਤ ਕੀਤਾ ਹੈ? ਕੀ ਮੇਰੀਆਂ ਚਿੰਤਾਵਾਂ ਬੇਕਾਰ ਨੇ? ਕੀ ਮੇਰਾ ਇਹ ਸੋਚਣਾ ਗਲਤ ਹੈ ਕਿ ਮੈਂ ਆਪਣੇ ਪਰਿਵਾਰ ਨੂੰ ਖੁਸ਼ ਨਹੀਂ ਰੱਖ ਪਾ ਰਿਹਾ? ਵਿਅਕਤੀ ਦੀ ਇਹ ਗੱਲ ਸੁਣ ਕੇ ਕੁਝ ਸਮੇਂ ਲਈ ਤਾਂ ਚੇਲੇ ਨੂੰ ਵੀ ਇਹੀ ਲੱਗਾ ਕਿ ਵਿਅਕਤੀ ਕਹਿ ਤਾਂ ਸਹੀ ਰਿਹਾ ਹੈ। ਆਖਿਰ ਕੋਈ ਵਿਅਕਤੀ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕਿ ਉਸ ਦੀ ਜ਼ਿੰਦਗੀ ਵਿੱਚ ਚਿੰਤਾ, ਤਣਾਅ ਅਤੇ ਮਾਯੂਸੀ ਨਾ ਹੋਵੇ? ਪਰ ਚੇਲਾ ਹੁਣ ਇਹ ਸੁਣਨਾ ਚਾਹੁੰਦਾ ਸੀ ਕਿ ਇਸ ਸਮੱਸਿਆ ਦਾ ਹੱਲ ਗੁਰੂ ਜੀ ਕਿਸ ਤਰ੍ਹਾਂ ਕੱਢਣਗੇ। ਉਸ ਨੂੰ ਇੰਤਜ਼ਾਰ ਸੀ ਕਿ ਗੁਰੂ ਹੁਣ ਇਸ ਵਿਅਕਤੀ ਨੂੰ ਕੀ ਜਵਾਬ ਦੇਣਗੇ।
ਗੁਰੂ ਨੇ ਉਸ ਵਿਅਕਤੀ ਨੂੰ ਸ਼ਾਂਤੀ ਨਾਲ ਕਹਿਣਾ ਸ਼ੁਰੂ ਕੀਤਾ, ਹਾਂ, ਇਹ ਗੱਲ ਸੱਚ ਹੈ ਕਿ ਦੁਨੀਆ ਵਿੱਚ ਇਸ ਚੀਜ਼ ਤੋਂ ਕੋਈ ਵੀ ਨਹੀਂ ਬਚਿਆ। ਮੈਂ ਮੰਨਦਾ ਕਿ ਸੰਸਾਰੀ ਜੀਵਨ ਵਿੱਚ ਤਣਾਅ ਹੁੰਦਾ ਹੈ, ਚਿੰਤਾਵਾਂ ਹੁੰਦੀਆਂ ਨੇ, ਪਰ ਇਹ ਐਸਾ ਨਹੀਂ ਹੈ ਕਿ ਸੰਨਿਆਸੀ ਬਣ ਜਾਣ ਨਾਲ ਜਾਂ ਸਾਧੂ ਬਣ ਜਾਣ ਨਾਲ ਜੀਵਨ ਦੀਆਂ ਇਹ ਸਾਰੀਆਂ ਸਮੱਸਿਆਵਾਂ ਖਤਮ ਹੋ ਜਾਂਦੀਆਂ ਨੇ। ਸਾਨੂੰ ਵੀ ਕਈ ਤਰ੍ਹਾਂ ਦੀਆਂ ਚਿੰਤਾਵਾਂ ਹੁੰਦੀਆਂ ਨੇ, ਪਰ ਅਸੀਂ ਤੁਹਾਡੇ ਵਾਂਗ ਇਹਨਾਂ ਚਿੰਤਾਵਾਂ ਨੂੰ ਪਾਲ ਕੇ ਨਹੀਂ ਰੱਖਦੇ। ਵਿਅਕਤੀ ਨੇ ਘਬਰਾਈ ਹੋਈ ਆਵਾਜ਼ ਵਿੱਚ ਕਿਹਾ, ਮਤਲਬ ਮੈਂ ਸਮਝਿਆ ਨਹੀਂ ਗੁਰੂ ਜੀ। ਗੁਰੂ ਨੇ ਫਿਰ ਉਸੇ ਗੰਭੀਰ ਆਵਾਜ਼ ਵਿੱਚ ਕਹਿਣਾ ਸ਼ੁਰੂ ਕੀਤਾ, ਦੇਖੋ, ਸਿਰਫ ਤੁਸੀਂ ਹੀ ਨਹੀਂ ਹੋ ਦੁਨੀਆ ਵਿੱਚ ਜਿਸ ਕੋਲ ਸਾਰੀਆਂ ਚਿੰਤਾਵਾਂ ਨੇ। ਇੱਕ ਛੋਟਾ ਬੱਚਾ ਵੀ ਤਣਾਅ ਵਿੱਚ ਹੀ ਜੀ ਰਿਹਾ ਹੁੰਦਾ, ਭਾਵੇਂ ਉਸ ਨੂੰ ਦੁਨੀਆ ਦੀ ਚਿੰਤਾ ਨਹੀਂ, ਪਰ ਉਸ ਨੂੰ ਇਸ ਗੱਲ ਦੀ ਚਿੰਤਾ ਜ਼ਰੂਰ ਹੁੰਦੀ ਹੈ ਕਿ ਉਹ ਕਿਸੇ ਦੂਜੇ ਬੱਚੇ ਤੋਂ ਪਿੱਛੇ ਨਾ ਰਹਿ ਜਾਵੇ, ਜਾਂ ਫਿਰ ਭਾਵੇਂ ਉਸ ਦੀ ਚਿੰਤਾ ਸਿਰਫ ਇੰਨੀ ਹੋਵੇ ਕਿ ਅੱਜ ਸਕੂਲ ਵਿੱਚ ਅਧਿਆਪਕ ਨੂੰ ਜਵਾਬ ਸੁਣਾਉਂਦੇ ਸਮੇਂ ਕਿਤੇ ਉਸ ਤੋਂ ਗਲਤੀ ਨਾ ਹੋ ਜਾਵੇ, ਜਿਸ ਕਰਕੇ ਉਸ ਨੂੰ ਡਾਂਟ ਦਾ ਸਾਹਮਣਾ ਕਰਨਾ ਪੈ ਸਕਦਾ, ਜਾਂ ਫਿਰ ਕਿਤੇ ਗਲਤੀ ਨਾਲ ਉਸ ਦੇ ਹਿੱਸੇ ਦੀ ਮਠਿਆਈ ਦਾ ਟੁਕੜਾ ਉਸ ਦੀ ਭੈਣ ਜਾਂ ਭਰਾ ਨਾ ਖਾ ਲਵੇ। ਚਿੰਤਾ ਜਾਂ ਤਣਾਅ ਦੀ ਕੋਈ ਵੱਡੀ ਜਾਂ ਛੋਟੀ ਵਜ੍ਹਾ ਨਹੀਂ ਹੁੰਦੀ। ਇਸ ਦਾ ਕੋਈ ਪੈਮਾਨਾ ਵੀ ਨਹੀਂ ਹੁੰਦਾ ਕਿ ਇੰਨੀ ਛੋਟੀ ਚਿੰਤਾ ਨੂੰ ਚਿੰਤਾ ਨਹੀਂ ਕਹਾਂਗੇ। ਇਹ ਤਾਂ ਲਗਭਗ ਹਰ ਇੱਕ ਦੇ ਦਿਮਾਗ ਵਿੱਚ ਹੁੰਦੀ ਹੈ। ਇਹ ਗੱਲ ਸੱਚ ਹੈ ਕਿ ਛੋਟੇ ਬੱਚੇ ਤੋਂ ਲੈ ਕੇ ਇੱਕ ਬੁੱਢੇ ਤੱਕ ਅਤੇ ਮਰਨ ਵਾਲੇ ਇਨਸਾਨ ਤੱਕ ਇਸ ਸਮੱਸਿਆ ਤੋਂ ਬਚ ਨਹੀਂ ਸਕਦੇ। ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਦੁੱਖ, ਤਕਲੀਫ, ਚਿੰਤਾ ਜਾਂ ਪਰੇਸ਼ਾਨੀ ਹੁੰਦੀ ਹੀ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਇਸ ਨੂੰ ਲੈ ਕੇ ਬਸ ਉਲਝੇ ਰਹੋ। ਜਦੋਂ ਵੀ ਕੋਈ ਪਰੇਸ਼ਾਨੀ ਸਾਡੇ ਕੋਲ ਆਉਂਦੀ ਹੈ ਤਾਂ ਉਹ ਸਾਡੇ ਕੋਲ ਜ਼ਿਆਦਾ ਦੇਰ ਤੱਕ ਟਿਕ ਨਹੀਂ ਪਾਉਂਦੀ, ਕਿਉਂਕਿ ਅਸੀਂ ਇਸ ਨੂੰ ਮਿਟਾਉਣ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਹਾਂ ਅਤੇ ਜੋ ਵੀ ਪਰੇਸ਼ਾਨੀ ਹੈ ਉਸ ਦਾ ਹੱਲ ਲੱਭਣ ਲੱਗ ਜਾਂਦੇ ਹਾਂ। ਜੇਕਰ ਤੁਹਾਡੀ ਭਾਸ਼ਾ ਵਿੱਚ ਕਹਾਂ ਤਾਂ ਤੁਹਾਡੀ ਹਰ ਸਮੱਸਿਆ ਦਾ ਹੱਲ ਤੁਸੀਂ ਨਿਕਾਲ ਸਕਦੇ ਹੋ। ਇਸ ਦੀ ਬਜਾਏ ਕਿ ਉਸ ਪਰੇਸ਼ਾਨੀ ਨੂੰ ਆਪਣੇ ਦਿਲ ਅਤੇ ਦਿਮਾਗ ਅਤੇ ਨਾਲ ਹੀ ਸਰੀਰ ਦੇ ਅੰਦਰ ਘਰ ਕਰਨ ਤੋਂ ਅਤੇ ਇਸ ਨੂੰ ਹਰ ਦਿਨ ਚਿੰਤਾ ਦੇ ਕੇ ਪਾਲ ਪੋਸ ਕੇ ਵੱਡਾ ਕਰਨ ਤੋਂ ਕਿਤੇ ਜ਼ਿਆਦਾ ਬਿਹਤਰ ਹੈ ਕਿ ਤੁਸੀਂ ਉਸ ਪਰੇਸ਼ਾਨੀ ਦੇ ਆਉਣ ਤੋਂ ਬਾਅਦ ਇਸ ਦਾ ਹੱਲ ਲੱਭਣ ਲਈ ਆਪਣਾ ਦਿਮਾਗ ਲਗਾਓ। ਦੇਖੋ, ਚਿੰਤਾ ਚਿਤਾ ਵਰਗੀ ਹੁੰਦੀ ਹੈ। ਇਹ ਤੁਹਾਨੂੰ ਲਗਾਤਾਰ ਜਲਾਉਂਦੀ ਰਹੇਗੀ ਅਤੇ ਫਿਰ ਜਲਾ ਕੇ ਖਾ ਜਾਵੇਗੀ। ਇਸ ਲਈ ਜਦੋਂ ਵੀ ਕੋਈ ਚਿੰਤਾ ਜਾਂ ਤਣਾਅ ਤੁਹਾਡੀ ਜ਼ਿੰਦਗੀ ਵਿੱਚ ਆਵੇ ਤਾਂ ਇਸ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰੋ। ਇਸ ਨੂੰ ਲੈ ਕੇ ਰੋਂਦੇ ਨਾ ਰਹੋ। ਇਸ ਨੂੰ ਲੈ ਕੇ ਰੋਂਦੇ ਰਹਿਣ ਤੋਂ ਜਾਂ ਫਿਰ ਹਮੇਸ਼ਾ ਚਿੰਤਾ ਵਿੱਚ ਝੁਲਸਦੇ ਰਹਿਣ ਤੋਂ ਕੁਝ ਵੀ ਹਾਸਲ ਨਹੀਂ ਹੁੰਦਾ। ਜੇਕਰ ਇਹ ਚਿੰਤਾਵਾਂ ਤੁਹਾਡੀ ਜ਼ਿੰਦਗੀ ਵਿੱਚ ਨਹੀਂ ਆਉਣਗੀਆਂ ਤਾਂ ਜ਼ਿੰਦਗੀ ਤੁਹਾਨੂੰ ਚੰਗੀ ਨਹੀਂ ਲੱਗੇਗੀ, ਕਿਉਂਕਿ ਹਨੇਰੇ ਦੇ ਬਾਅਦ ਜਦੋਂ ਉਜਾਲਾ ਆਉਂਦਾ ਏ ਤਾਂ ਉਸ ਦੀ ਅਹਿਮੀਅਤ ਹੀ ਦੂਜੀ ਹੁੰਦੀ ਹੈ। ਇਸ ਲਈ ਜ਼ਿੰਦਗੀ ਵਿੱਚ ਇਹ ਚਿੰਤਾਵਾਂ ਆਉਣਾ ਵੀ ਜ਼ਰੂਰੀ ਹੈ। ਇਹ ਹਮੇਸ਼ਾ ਕੁਝ ਸਿਖਾ ਕੇ ਅਤੇ ਤੁਹਾਨੂੰ ਮਜ਼ਬੂਤ ਬਣਾ ਕੇ ਜਾਂਦੀਆਂ ਨੇ। ਇਸ ਲਈ ਹੁਣ ਤੋਂ ਚਿੰਤਾ ਵਿੱਚ ਜਿਉਣਾ ਬੰਦ ਕਰ ਦਿਓ ਅਤੇ ਆਪਣੇ ਬਾਕੀ ਬਚੇ ਹੋਏ ਸਮੇਂ ਨੂੰ ਖੁਸ਼ੀ-ਖੁਸ਼ੀ ਬਿਤਾਓ। ਇੰਨੀ ਉਲਝੀ ਹੋਈ ਸਮੱਸਿਆ ਜੋ ਇਸ ਸਮੇਂ ਹਰ ਇਨਸਾਨ ਦੇ ਆਸ-ਪਾਸ ਘੁੰਮ ਰਹੀ ਹੈ, ਇਸ ਦਾ ਇੰਨੀ ਆਸਾਨੀ ਨਾਲ ਹੱਲ ਨਿਕਲਦਾ ਦੇਖ ਕੇ ਚੇਲਾ ਅਤੇ ਉਹ ਵਿਅਕਤੀ ਦੋਵੇਂ ਪੂਰੀ ਤਰ੍ਹਾਂ ਹੈਰਾਨ ਸਨ। ਵਿਅਕਤੀ ਨੂੰ ਬੋਧੀ ਭਿਕਸ਼ੂ ਦੀਆਂ ਗੱਲਾਂ ਸੁਣ ਕੇ ਅਜਿਹਾ ਮਹਿਸੂਸ ਹੋਇਆ ਕਿ ਸ਼ਾਇਦ ਅਸੀਂ ਸਾਰਿਆਂ ਨੇ ਆਪਣੀ ਜ਼ਿੰਦਗੀ ਨੂੰ ਕੁਝ ਜ਼ਿਆਦਾ ਹੀ ਮੁਸ਼ਕਲ ਬਣਾ ਲਿਆ। ਹਰ ਇਨਸਾਨ ਨੂੰ ਕਿਤੇ ਨਾ ਕਿਤੇ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਹੁੰਦਾ ਹੈ, ਪਰ ਅਸੀਂ ਫਿਰ ਵੀ ਚਿੰਤਾਵਾਂ ਵਿੱਚ ਡੁੱਬੇ ਰਹਿੰਦੇ ਹਾਂ ਅਤੇ ਆਪਣੀ ਜ਼ਿੰਦਗੀ ਨੂੰ ਜਲਾਉਂਦੇ ਰਹਿੰਦੇ ਹਾਂ। ਉਸਨੇ ਸੋਚਿਆ, ਸ਼ਾਇਦ ਇਹ ਬੋਧੀ ਭਿਕਸ਼ੂ ਜਾਂ ਫਿਰ ਕੋਈ ਵੀ ਸੰਨਿਆਸੀ ਇਸ ਲਈ ਇੰਨਾ ਸ਼ਾਂਤ ਅਤੇ ਇੰਨੀ ਸੁਲਝੀ ਹੋਈ ਜ਼ਿੰਦਗੀ ਜਿਉਂਦੇ ਨੇ ਕਿਉਂਕਿ ਉਹ ਆਪਣੀ ਜ਼ਿੰਦਗੀ ਦੀਆਂ ਉਲਝਣਾਂ ਵਿੱਚ ਛੁਪੀ ਹੋਈ ਇੱਕ ਉਮੀਦ ਦੀ ਕਿਰਨ ਨੂੰ ਆਸਾਨੀ ਨਾਲ ਦੇਖ ਪਾਉਂਦੇ ਨੇ, ਕਿਉਂਕਿ ਉਹ ਉਸੇ ਉਮੀਦ ਦੀ ਕਿਰਨ ਨੂੰ ਦੇਖਣਾ ਚਾਹੁੰਦੇ ਨੇ ਜੋ ਜ਼ਿੰਦਗੀ ਨੂੰ ਹੋਰ ਵੀ ਜ਼ਿਆਦਾ ਸੁਲਝੀ ਹੋਈ ਬਣਾਉਂਦੀ ਹੈ। ਵਿਅਕਤੀ ਨੂੰ ਬੋਧੀ ਭਿਕਸ਼ੂ ਦੀਆਂ ਇਹਨਾਂ ਗੱਲਾਂ ਤੋਂ ਇੱਕ ਨਵੀਂ ਊਰਜਾ ਮਿਲੀ ਅਤੇ ਸਮੱਸਿਆਵਾਂ ਨੂੰ ਦੇਖਣ ਦਾ ਇੱਕ ਨਵਾਂ ਨਜ਼ਰੀਆ। ਉਸਨੇ ਫੈਸਲਾ ਕੀਤਾ ਕਿ ਅੱਜ ਤੋਂ ਉਹ ਸਮੱਸਿਆ ਨੂੰ ਲੈ ਕੇ ਪਰੇਸ਼ਾਨ ਹੋਣ ਦੀ ਬਜਾਏ ਉਹਨਾਂ ਦਾ ਹੱਲ ਲੱਭਣ ਵਿੱਚ ਆਪਣਾ ਧਿਆਨ ਲਗਾਵੇਗਾ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ।